ਹੈਲੋ ਰਾਹੁਲ ਜੀ, ਸਤਿ ਸ਼੍ਰੀ ਅਕਾਲ ਬ੍ਰਦਰ, ਕੀ ਹਾਲ ਹੈ ਬ੍ਰਦਰ? ਯਾਰ ਮੈਂ ਖੜਾ ਧੁੰਦੇ ਪਿੰਡ ਖਡੂਰ ਸਾਹਿਬ ਹਲਕੇ ਦਾ, ਸਿੱਕੀ ਸਾਹਿਬ ਵੀ ਨਾਲ ਖੜੇ ਹੈ, ਦਰਿਆ ਦੇ ਨਾਲ, ਗੋਇੰਦਵਾਲ ਦੇ ਨਾਲ।
ਗੋਇੰਦਵਾਲ ਦੇ ਨਾਲ।
ਯਾਰ ਦਰਿਆ ਤਾਂ ਵਗ ਗਿਆ, ਵਰ ਵਗ ਹੀ ਰਿਹਾ, ਜ਼ਮੀਨਾਂ ਜਿਹੜੀਆਂ ਮਰ ਗਈਆਂ ਸੀ ਉਹ ਤਾਂ ਮਰ ਗਈਆਂ, ਜਿਹੜਾ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਉਹਨਾਂ ਦੀ ਕੋਈ ਘਰਾਂ ਦੇ ਵਿੱਚ ਪਾਣੀ ਵੜ ਗਿਆ, ਪਲੱਸ ਉਹਨਾਂ ਦੇ ਪਸ਼ੂਆਂ ਪੁਸ਼ੂਆਂ ਦਾ ਮਾੜਾ ਹਾਲ ਹੈ। ਸਰਕਾਰ ਦਾ ਇੱਕ ਵੀ ਬੰਦਾ ਨਹੀਂ ਬ੍ਰਦਰ ਆਇਆ ਹੈ। ਕਹਿੰਦੇ ਡੀਸੀ ਸਾਹਿਬ ਵੀ ਆਏ ਪਿਛਲੇ ਹਫਤੇ ਦੋ ਹੈ,
ਨਾ, ਸਾਡੇ ਪਿੰਡ ਬਿਲਕੁਲ ਨਹੀਂ, ਬਿਲਕੁਲ
ਉਧਰ ਗਏ, ਉਧਰ ਗਏ ਮੁੰਡੇ ਮੁੰਡੇ
ਉਹ ਹੋਰ ਧੁੰਦਾ ਕੋਈ
ਨਾ ਨਾ
ਮੁੰਡੇ
ਨਹੀਂ, ਨਹੀਂ, ਇੱਕੋ ਧੁੰਦਾ ਇਹੋ ਹੀ, ਇੱਕੋ
ਹੋਰ ਪਿੰਡਾਂ 'ਚ ਗਏ
ਮੁੰਡੇ ਪਿੰਡ ਗਏ।
ਹੀ ਪਿੰਡ।
ਨਹੀਂ, ਉਹ ਮੋਢੇ ਖੁਰਦ ਗਏ ਜੀ, ਇੱਥੇ ਨਹੀਂ
ਹੁਣ, ਸਾਡੇ ਨਹੀਂ।
ਮੁੰਡਾ ਪਿੰਡ,
ਕੋਈ ਆਏ, ਸਾਰੀ ਪਿੰਡ ਦੀ ਪੰਚਾਇਤ ਖੜੀ ਹੈ ਜਨਾਬ।
ਪਿੰਡ ਦਾ ਸਰਪੰਚ ਆ ਜੀ।
ਮੁੰਡਾ ਪਿੰਡ ਗਿਆ, ਧੁੰਦੇ ਨਹੀਂ ਆਏ।
ਮੁੰਡਾ ਪਿੰਡ ਗਏ ਹੋ ਤੁਸੀਂ, ਮੁੰਡਾ ਪਿੰਡ ਗਏ ਹੋ ਜਨਾਬ, ਇੱਥੇ ਜ਼ਰੂਰ ਕੋਈ ਨਾ ਕੋਈ ਬੰਦਾ ਭੇਜੋ, ਇੱਥੇ ਹਾਲਾਤ ਬਹੁਤ। ਹਾਂਜੀ, ਨਾਇਬ ਤਹਿਸੀਲਦਾਰ ਹੁਣੇ ਆਊਗਾ। ਚਲੋ ਮਿਹਰਬਾਨੀ, ਇਹ ਜ਼ਰੂਰੀ ਹੈ ਬ੍ਰਦਰ, ਕਮ ਸੇ ਕਮ ਗਰੀਬਾਂ ਦੇ ਕੋਈ ਪਸ਼ੂਆਂ ਨੂੰ ਦਵਾਈ ਜਾਂ ਕੋਈ ਹੋਰ ਜਿਹੜਾ ਛੋਟਾ ਮੋਟਾ ਕੰਮ ਆ ਉਹ ਤਾਂ ਕਰੋ।
ਤਰਪਾਲਾਂ ਤਰਪੂਲਾਂ ਕੋਈ ਪੱਠੇ ਪੁੱਠੇ, ਕੋਈ ਕੋਠੇ ਕੋਠਿਆਂ ਦੀ ਰਿਪੋਰਟ, ਕੋਠਿਆਂ ਦੀ ਰਿਪੋਰਟ ਬਣਾਓ ਜੇ ਟੁੱਟ ਗਏ।
ਕਈਆਂ ਦੇ ਘਰ ਤਰਪਾਲਾਂ ਤਰਪੁਲਾਂ ਦਾ ਮਾੜਾ ਹਾਲ ਹੈ, ਭੇਜੋ ਜੀ ਤੁਸੀਂ ਆਪਦਾ ਨੋਡਲ ਆਫੀਸਰ ਭੇਜੋ। ਹਾਂਜੀ,
ਕਈਆਂ ਦੇ ਕੋਠੇ ਡਿੱਗ ਪਏ ਜੀ।
ਕੋਠੇ ਕਾਠੇ ਵੀ ਡਿੱਗੇ ਆ, ਇਮੀਡੀਏਟਲੀ ਵਿਚਾਰਿਆਂ ਨੂੰ ਰਿਲੀਫ ਮਿਲੇ ਕੁਝ ਨਾ ਕੁਝ।